ਹਾਂਜੀ
ਉਧਰ ਵੀ ਬੜੀ ਸਿਚੁਏਸ਼ਨ ਬਾਹਲੀ ਕੋਈ ਚੰਗੀ ਨਹੀਂ ਹੈਗੀ। ਤੁਸੀਂ ਸ਼ਾਇਦ ਸੋਇਆਬੀਨ ਫਾਰਮਰਸ ਦਾ ਸੁਣਿਆ ਹੋਊਗਾ, ਉਹ ਵੀ ਇਸ ਟਾਈਮ ਦੇ ਉੱਤੇ ਯੂਐਸ ਯੂਐਸ ਗਵਰਨਮੈਂਟ ਕੰਨੀਓਂ ਹੈਂਡਆਊਟਸ ਮੰਗ ਰਹੇ ਨੇ, ਅਹ, ਕਿਉਂਕਿ China was one of the
ਹਾਂਜੀ ਦਸ ਬਿਲੀਅਨ ਦੇਤਾ ਜੀ, ਦਸ ਬਿਲੀਅਨ ਦੇਤਾ ਜੀ ਉਹਨਾਂ ਨੇ।
ਦੇਖੋ, ਬਟ that's a ਬੈਂਡੇਡ, ਹਨਾ? ਇਹ ਚੀਜ਼ਾਂ ਹੁਣ ਹੁਣ ਅੱਜ ਵੀ ਤੁਸੀਂ ਫਰਜ਼ ਕਰੋ, ਤੁਸੀਂ ਅੱਜ ਕਿਸੇ ਵੀ ਅਹ, ਕਿਸੇ ਵੀ ਅਹ, ਆਪਣੇ ਜੇ ਕੈਨੇਡਾ ਦੇ ਵਿੱਚ ਵੀ ਲਾ ਲਈਏ, ਅਸੀਂ ਬੈਂਡੇਡ ਸੋਲੂਸ਼ਨਸ ਜਿਹੜੇ ਹੈਗੇ ਨੇ, ਸ਼ਾਇਦ ਆਪਾਂ ਪਬਲਿਕ ਕੰਨੀਓਂ ਇੱਕ ਬੈਂਡੇਡ ਸੋਲੂਸ਼ਨਸ ਭਾਲ ਰਹੇ ਹਾਂ ਵੀ ਰਾਈਟ ਵਾ ਇਸ ਦਾ ਹੱਲ ਕਰੋ, ਬਟ ਜੇ ਅਸੀਂ ਫਿਊਚਰ ਦੀ ਸੋਚੀਏ, then we need a plan, ਹਨਾ, ਸੋਲਿਡ ਪਲਾਨ।
ਭਾਈ ਭਾਈ ਜੀ, ਇੱਕ ਨਾ ਇੱਕ ਨਿਊਜ਼ ਆ from Brazil, because Brazil is one of the biggest producer of soybean.
ਹੂੰ ਹੂੰ
ਠੀਕ ਹੈ ਜੀ, ਉਹ ਸਭ ਤੋਂ ਵੱਧ ਆ ਉਹਨਾਂ ਦਾ, ਉਹ ਸੱਠ ਸੱਤ ਪਰਸੈਂਟ ਵਰਲਡ ਨੂੰ ਉਹ ਕੇਟਰ ਕਰਦਾ।
ਅੱਛਾ ਜੀ।
ਉਹਤੇ ਨਿਊਜ਼ ਆ ਸੋਇਆਬੀਨ ਦੀ ਐਤਕੀ ਕਟਾਈ ਹੋ ਰਹੀ ਹੈ ਵੀ ਐਤਕੀ ਨਾ ਲੋੜ ਨਾਲੋਂ ਵੱਧ ਰੇਨਫਾਲ ਰੇਨਫਾਲ ਹੋਈ ਹੈ, ਇੰਨੀ ਕਦੇ ਵੀ ਨਹੀਂ ਹੋਈ।
ਹੂੰ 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 ਅੱਛਾ ਅੱਛਾ
ਹੂੰ ਹੂੰ
ਸਾਡੀ ਪ੍ਰੋਡਕਸ਼ਨ ਘਟ ਗਈ ਹੈ, ਸਾਡੀ ਪ੍ਰੋਡਕਸ਼ਨ ਘਟ ਗਈ ਹੈ, and they are saying that there has been cloud seeding has been done.
ਅੱਛਾ ਜੀ। ਹੂੰ
ਜੀ।
Cloud seeding has been done somewhere somehow that ਇੰਨੀ ਰੇਨਫਾਲ ਨਹੀਂ ਹੋ ਸਕਦੀ,
ਹੂੰ ਹੂੰ
ਹੂੰ
ਪ੍ਰੈਡਿਕਟਡ ਹੀ ਨਹੀਂ ਹੈਗੀ ਇੰਨੀ, ਤਾਂ ਸੈਂਚੁਰੀਜ਼ ਚ ਨਹੀਂ ਕਦੇ ਹੋਈ।
ਹੂੰ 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 ਹੂੰ
ਠੀਕ ਹੈ ਜੀ, ਮਤਲਬ they have the tools to do those things.
ਹੂੰ
ਇੱਕ ਸਪਲਾਈ ਚੇਨ ਨੂੰ ਕੱਟ ਕਰੋ, ਉਹਦੀ ਗਰੋਥ ਘਟਾ ਦਿਓ, ਆਪਣੇ ਆਪ ਚਾਈਨਾ ਆ ਜਾਊਗਾ।
ਹੂੰ ਹੂੰ
ਕੋਈ ਚਾਈਨਾ ਦੀ ਪ੍ਰੋਬਲਮ ਇਹ ਹੈ ਜੀ, ਚਾਈਨਾ ਕੋਲ ਇੱਕ ਲੈਵਰੇਜ ਦੀ ਚੀਜ਼ ਆ, ਬੇਸਿਕਲੀ ਸੋਇਆਬੀਨ ਫਾਰਮ ਜਿਹੜੇ ਅਮਰੀਕਾ 'ਚ ਆ, ਉਹ ਰੇਅਰ ਅਰਥ ਉਹਨਾਂ ਕੋਲ ਲੈਵਰੇਜ ਹੈ। They were using because they were trying to sources from Pakistan and all the other places.
ਹੂੰ
ਉਹਨਾਂ ਨੇ ਬਿਲਕੁਲ ਬੈਨ ਲਾ ਦਿੱਤਾ ਉਹਨੇ। ਚਲੋ ਚਾਈਨਾ ਵਾਲਾ ਇੱਕ ਪਾਰਟ ਹੈ ਜੀ, ਇੱਕ ਵਾਰ ਜਿਹੜਾ ਆਪਣੇ ਹੈ ਜੀ, ਡਗ ਫੋਰਡ ਦਾ ਬਿਆਨ ਆ ਗਿਆ,
ਹੂੰ
ਹੂੰ
ਹੂੰ ਹੂੰ
ਕਾਰਨੀ ਸਾਹਿਬ ਦਾ ਗਿਆ, "I'm very disappointed."
ਹੂੰ ਹੂੰ
What you mean by disappointed? What actions you going to take about it?
ਹੂੰ
ਹੂੰ
Disappointment ਕਿ ਤੁਸੀਂ ਰੀਅਲ ਐਸਟੇਟ ਦੇ ਵਿੱਚ ਏਡੀ ਵੱਡੀ ਰੀਅਲ ਐਸਟੇਟ ਨੂੰ ਸਬਸਿਡਾਈਜ਼ ਕਰ ਰਹੇ ਹੋ। ਅੱਗੋਂ ਆਡੈਸਿਟੀ ਦੇਖੋ, ਆਡੈਸਿਟੀ ਦੇਖੋ, ਜਿਹੜਾ ਉਹ ਸਟੈਲੈਂਟਿਸ ਦਾ ਜਿਹੜਾ ਕ੍ਰਾਈਸਲਰ ਦਾ ਸੀਈਓ ਨੇ ਕਿਹਾ, "We will try to work with Canadian government what they can offer us."
ਹੂੰ
ਹੂੰ
Audacity, ਮਤਲਬ that is one of the ਉਹਦੇ ਬਿਆਨ ਦੇ ਵਿੱਚ ਇਹਨੇ ਕਿਹਾ ਵੀ ਦੇਖਦੇ ਆ ਕੈਨੇਡਾ ਗਵਰਨਮੈਂਟ ਸਾਨੂੰ ਕਿੰਨੀ ਸਬਸਿਡੀ ਦੇ ਸਕਦੀ ਹੈ।
ਯਾ ਯਾ ਉਹ ਪੈਸੇ ਪੈਸੇ ਭਾਲਦੇ ਹੋਰ। ਹੂੰ
ਕਿੰਨਾ hand hand out, yes
ਹੂੰ ਯਾ
American ਨੂੰ
yes
ਯਾ
hand out, basically cash hand out. Same is G M looking for. ਲਿਆਓ ਜੀ, ਕਿੰਨੇ ਪੈਸੇ ਦੇ ਸਕਦੇ ਆ ਸਾਨੂੰ,
ਆਹ ਤਾਂ ਇਹਨਾਂ ਨੇ ਹੁਣ ਪੱਕੀ ਆਦਤ ਹੀ ਬਣਾ ਲਈ ਭਾਜੀ, ਜਦੋਂ
ਲਿਆਓ ਜੀ।
so
ਵੀ ਕਦੇ ਡਾਊਨਟਰਨ ਕੋਈ ਆਉਣੀ ਹੈ, ਕੋਈ ਅੱਜ ਸੈਟਬੈਕ ਆਉਣਾ ਵਾ, financial crash ਹੋਇਆ, ਕੁਝ
yeah
ਹਾਂ
ਹੋਰ ਹੋਇਆ, ਇਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੰਦੇ ਵੀ ਜੇ ਜੌਬਾਂ ਬਚਾਉਣੀਆਂ ਸਾਨੂੰ ਹੈਂਡ ਆਊਟ ਦਿਓ।
yeah
Simple as that. They
ਹਾਂ,
ਚਲੋ ਠੀਕ ਹੈ, ਇੱਕ
they got spoiled ਭਾਜੀ ਆਫਟਰ ਦੋ
as simple.
ਇੱਕ ਟਾਈਮ ਦੇ ਇੱਕ ਟਾਈਮ ਦੇ ਉੱਤੇ ਅਹ, ਜਦੋਂ ਅਹ, ਦੋ ਹਜ਼ਾਰ ਅੱਠ ਦੇ ਵਿੱਚ you know ਉਦੋਂ ਉਦੋਂ ਕਾਫੀ ਸਾਰਾ
ਹਜ਼ਾਰ ਅੱਠ।
You know ਆਇਆ ਸੀਗਾ, ਬਰਡਨ ਆਇਆ ਸੀ ਕਾਰ ਮੈਨੂਫੈਕਚਰ ਦੇ ਉੱਤੇ, ਉਦੋਂ ਹੈਂਡਆਊਟਸ ਦੇ ਕੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਇੰਜੈਕਸ਼ਨ ਭਰ ਕੇ ਉਹ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕੀਤਾ ਸੀਗਾ।
ਜੀ
ਬਟ ਜੇ ਇਸ ਟਾਈਮ ਦੇ ਉੱਤੇ ਇਹ ਕਾਰਪੋਰੇਸ਼ਨਸ ਜਿਹੜੀਆਂ ਹੈਗੀਆਂ, ਵੱਡੇ ਵੱਡੇ ਕਾਰਪੋਰੇਟ ਨੇ, ਉਹ ਹੈਂਡਆਊਟਸ ਦੇ ਉੱਤੇ ਹੁਣ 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 ਇਸ ਟਾਈਮ ਦੇ ਉੱਤੇ ਤੁਸੀਂ ਕੈਨੇਡਾ ਪੋਸਟ ਵੀ ਲਾ ਲਓ, ਕੈਨੇਡਾ ਪੋਸਟ ਵੀ ਇਸ ਟਾਈਮ ਦੇ ਉੱਤੇ ਆਮ ਪਬਲਿਕ ਦੇ ਨਾਲੋਂ ਜਿਹੜਾ ਹੈਗਾ ਵੈਲ ਪੇਡ ਆ, ਰਾਈਟ?
ਜੀ
ਜੇ ਉਸ ਨੂੰ ਸਸਟੇਨ ਰੱਖਣ ਵਾਸਤੇ ਵੀ government is pushing in millions of dollars there too.
ਹਾਂਜੀ
More taxpayer money.
ਭਾਈ ਭਾਈ ਪਰ Canada Post is one of the crown corporation, ਉਹਦਾ ਇੱਕ ਮਹੱਤਵ ਹੋਰ ਹੈ ਜੀ।
Hmm.
ਉਹਨਾਂ ਉਹ ਇੱਕ that is a different, ਉਹ ਇੱਕ ਨਾ ਮਤਲਬ ਇੱਕ ਲਾ ਲਓ ਵੀ ਇੱਕ ਕੰਟਰੀ ਦੀ ਆਇਡੈਂਟੀਟੀ, ਇੱਕ ਆਰਮੀ ਹੁੰਦੀ ਹੈ ਕੰਟਰੀ ਦੀ, ਉਹ ਤੁਸੀਂ ਪੈਸੇ ਸਪੈਂਡ ਕਰਦੇ ਹੋ, ਡਸਨਟ ਮੈਟਰ, ਉਹ ਆਰਮੀ ਹੈ।
ਹਾਂ, ਉਹ ਜਿਵੇਂ ਨਾ ਭਾਜੀ ਮੈਨੂੰ ਲੱਗਦਾ ਉਹ ਹੈਰੀਟੇਜ ਕਾਈਂਡ ਆਫ ਕਾਰਪੋਰੇਸ਼ਨ ਬਣੀ ਹੋਈ ਆ ਤੇ ਉਹਨੂੰ ਬਚਾਉਣ ਲਈ ਉਹ ਲੱਗੇ ਹੋਏ ਆ ਬਈ ਕੈਨੇਡਾ ਦਾ ਨਾਮ ਉਹਦੇ ਨਾਲ ਥੋੜਾ ਜਿਹਾ ਜੁੜਿਆ ਮੇਰੇ ਖਿਆਲ,
ਹਾਂ
Yeah.
Emotion ਜੁੜੇ ਹੋਏ ਆ ਬਈ ਕੈਨੇਡਾ।
ਹਾਂਜੀ, ਦੂਜੀ ਗੱਲ ਦੂਜੀ ਗੱਲ ਹੈ ਜੀ, ਮੈਂ ਉਹਦੇ ਵਿੱਚ ਉਹ ਜਿਹੜੇ ਉਹਦੇ ਵਰਕਰਸ ਆ, ਉਹਨਾਂ ਦੀ ਪ੍ਰੋਬਲਮ ਇਹ ਆ, ਉਹ ਕਹਿੰਦੇ ਨੇ why C E O is getting bonuses when we are losing money?
ਹਾਂ, ਹੂੰ ਨਾਲੇ ਭਾਜੀ ਗੱਲ ਵੀ ਸਹੀ ਆ, ਜੇ ਹੁਣ ਆਹ ਕਾਰ ਮੈਨੂਫੈਕਚਰ ਸਾਰੇ ਹੈਂਡਆਊਟਸ ਮੰਗ ਰਹੇ ਆ, ਸਾਰੇ ਪੈਸੇ ਮੰਗ ਰਹੇ ਆ, ਹਾਲਾਂਕਿ ਫਿਰ ਉਹ ਤਾਂ ਫਿਰ ਵੀ ਕੈਨੇਡਾ ਪੋਸਟ ਆ।
Hmm. Hmm.
After all, you know something in it as a history history point of view ਤੋਂ ਕਿੰਨਾ ਉਹਦੇ ਵਿੱਚ ਜ਼ਰੂਰੀ ਹੈ ਉਹਨੂੰ
Bhai
ਸੋ ਸਾਡੇ ਚੋਜ਼ਨ ਅਫੀਸ਼ੀਅਲਸ ਇਸ ਟਾਈਮ ਦੇ ਉੱਤੇ ਜਿੱਥੇ ਕਿ ਕੁਝ ਮਨੀ ਜਿਹੜੀ ਵੇਸਟੇਜ ਹੈਗੀ ਆ, ਭਾਵੇਂ ਉਹ ਬਿਲਡਿੰਗ ਨੂੰ ਲਾ ਲਓ ਜਾਂ ਸਾਡੀ ਜਿਹੜੀ ਹੋਰ ਵੇਸਟੇਜ, ਆਪਾਂ ਪਿੱਛੇ ਵੀ ਨਿਊਜ਼ਾਂ ਦੇਖੀਆਂ ਨੇ, ਇੱਕ ਮੌਂਟਰੀਅਲ ਦੇ ਵਿੱਚ ਜਿੱਥੇ ਕਿ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਆਪਣੇ ਅਲੈਜਡਲੀ ਜਿਹੜਾ ਇੱਕ ਇਨਸਾਈਡਿੰਗ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ।
ਬਚਾਉਣਾ। ਇੱਕ ਪੁਆਇੰਟ ਤਿੰਨ ਬਿਲੀਅਨ। ਵਾਹ।
ਸੋ ਕਈ ਵਾਰ ਆਪਣੀ ਪਬਲਿਕ ਤੋਂ ਇਹ ਚੀਜ਼ਾਂ ਮੈਨੂੰ ਲੱਗਦਾ ਬਾਹਰ ਰਹਿ ਜਾਂਦੀਆਂ ਨੇ।
ਹੂੰ
Millions and millions of dollars ਜਿਹੜੇ ਹੁੰਦੇ ਨੇ ਇਹ ਯੂਜ਼ ਕੀਤੇ ਜਾਂਦੇ ਨੇ ਔਰ ਉਹਨਾਂ ਦਾ ਬਾਅਦ ਦੇ ਵਿੱਚ ਜਿਹੜਾ ਜਵਾਬ ਦੇ ਜਿਹੜਾ ਹੈਗਾ ਵਾ ਉਹ ਕਿਤੇ ਨਾ ਕਿਤੇ ਪਰਦੇ ਪਿੱਛੇ ਬਹੁਤ ਕੁਝ ਹੋਰ ਜਿਹਾ ਆਪਣੇ ਹੋ ਰਿਹਾ ਹੈਗਾ। ਇਹ ਇਹ ਡੈਫੀਨਿਟਲੀ ਇਹ ਚੀਜ਼ ਹੈਗੀ ਆ। ਇਸ ਟਾਈਮ ਦੇ ਉੱਤੇ ਸਿਰਫ ਤੇ ਸਿਰਫ ਆਪਣੇ ਕੋਲੇ ਦੋ ਤਿੰਨ ਕੇਸਿਸ, ਭਾਵੇਂ ਉਹ ਮਿਊਨਿਸਪਲ ਲੈਵਲ ਦੇ ਉੱਤੇ ਆਏ ਨੇ ਜਾਂ ਆਪਣੇ ਕੋਲੇ ਜਿਹੜੇ ਹੈਗੇ ਨੇ ਸਿਟੀ ਲੈਵਲ ਦੇ ਉੱਤੇ ਆਏ ਨੇ, ਜਾਂ ਆਪਣੇ ਕੋਲੇ ਉੱਤੇ ਇਸ ਟਾਈਮ ਫੈਡਰਲ ਲੈਵਲ ਦੇ ਉੱਤੇ ਵੀ ਜਿਹੜਾ ਡਗ ਫੋਰਡ ਉਹਨਾਂ
ਜੀ
ਭਾਈ
ਦਾ ਹਜੇ ਚੱਲ ਰਿਹਾ ਹੈਗਾ ਵਾ। So this it does raise a question, ਇਹੋ ਜਿਹੇ ਟਾਈਮ ਦੇ ਉੱਤੇ ਜਿੱਥੇ ਕਿ ਅੱਜ ਦੀ ਡੇਟ ਦੇ ਵਿੱਚ ਜਿਹੜਾ ਮੇਨ ਹਾਊਸ ਹੋਲਡ ਆ ਉਹ ਉਹ ਕਿਤੇ ਨਾ ਕਿਤੇ ਟਰਨ ਕਰ ਰਿਹਾ ਵੀ ਅਸੀਂ ਪੈਸੇ ਸੇਵ ਕਰੀਏ, ਔਰ ਜਿਹੜੀ ਸਿਟੀਜ਼ ਦੀ ਆ ਉਹ ਵੇਸਟੇਜ, ਉਹਨਾਂ ਦੀ ਸਪੈਂਡਿੰਗ ਵੇਸਟ ਹੋਈ ਆ, ਪ੍ਰੋਵਿੰਸ ਤੋਂ ਸਪੈਂਡਿੰਗ ਵੇਸਟ ਹੋ ਰਹੀ ਆ, you know money for your friends basically, sometimes slush funds ਜਾ ਰਹੇ ਹੈਗੇ ਨੇ। ਕੈਨੇਡਾ ਦੇ ਵਿੱਚ ਆਪਾਂ ਦੇਖੀਆਂ ਹੈਗੀਆਂ ਪਿਛਲੇ ਇੱਕ ਇੱਕ ਸਿੰਪਲ ਐਪ ਸੀਗੀ, ਉਸ ਦੇ ਵਿੱਚੋਂ ਕਿੰਨੇ ਪੈਸੇ you know ਆਪਣੇ ਟਰਨ ਆਊਟ ਆਪਣੇ ਟਰਨ ਆਊਟ ਹੋਏ।
ਜੀ ਹਾਂ, ArriveCAN. ਹੂੰ
ਜਿਹੜੇ ਮੋਸਟ ਫੈਮਲੀਜ਼ ਨੇ, ਮੋਸਟ ਹਾਊਸ ਹੋਲਡਸ ਨੇ, ਉਹ ਸ਼ਾਇਦ ਇਹ ਸੋਚ ਰਹੇ ਨੇ ਵੀ ਅਸੀਂ you know we're being left behind uh, while you know the wealthy or the people in position ਜਿਹੜੇ ਹੈਗੇ ਨੇ, ਉਹ ਕਿਤੇ ਨਾ ਕਿਤੇ ਪ੍ਰੋਸਪਰ ਕਰ ਰਹੇ ਨੇ।
ਹੂੰ wealthy people getting ahead. ਆਹ ਤਾਂ ਭਾਜੀ ਹਿਸਟਰੀ ਦੇ ਪੁਆਇੰਟ ਆਫ View ਤੋਂ ਵੀ ਜੇ ਆਪਾਂ ਦੇਖੀਏ, ਜਿਹੜੇ ਬੰਦੇ ਥੋੜੇ ਵੈਲ ਆਫ ਹੁੰਦੇ ਆ, they are always on the winning side of any equation, no matter whatever happens in the world, ਹਨਾ?
ਹੂੰ
ਜੇ ਚੰਗਾ ਹੋ ਰਿਹਾ ਕੰਮ ਦੇ ਵਿੱਚ ਤਾਂ ਉਹਨਾਂ ਦਾ ਹੋਰ ਵੀ ਜ਼ਿਆਦਾ ਚੰਗਾ ਹੁੰਦਾ, ਤੇ ਜੇ ਕਿਤੇ ਵਰਲਡ ਉਸ ਟਾਈਮ ਚੋਂ ਕਿਸੇ ਕ੍ਰਾਈਸਿਸ ਦੇ ਥਰੂ ਜਾ ਰਿਹਾ ਤਾਂ ਉਹਨਾਂ ਦਾ ਨੁਕਸਾਨ ਵੀ ਘੱਟ ਹੁੰਦਾ you know ਉਹ ਆਮ ਬੰਦੇ ਨਾਲੋਂ।
ਭਾਈ ਜੀ, ਮੈਂ ਕਿਤੇ ਪੜ੍ਹਿਆ ਸੀਗਾ, ਵੈਸੇ ਤੁਸੀਂ ਕਨੈਕਟ ਕਰਦੇ ਮੈਨੂੰ, ਮੈਂ ਕਿਤੇ ਪੜ੍ਹਿਆ ਸੀ ਨਾਰਮਲ ਤੌਰ ਤੇ, ਸੁਣਿਆ ਵੀ ਸੀ, ਪੜ੍ਹਿਆ ਵੀ ਸੀ ਵੀ ਕੈਨੇਡਾ ਦੇ ਵਿੱਚ ਜਿਹੜੇ ਜ਼ਿਆਦਾ ਜਿਹੜੇ ਐਮਪੀਜ਼ ਜਿੱਤ ਜਿੱਤ ਕੇ ਮੁੜ ਕੇ ਰਿਟਾਇਰ ਹੋ ਜਾਂਦੇ ਨਾ,
ਹੂੰ ਹੂੰ
ਜੀ
their living was their living standard goes pretty down ਨਾ, ਤੇ ਉਹਨਾਂ ਵਿਚਾਰੇ ਬਰੋਕ ਹੋ ਜਾਂਦੇ ਆ, ਇੰਨਾ ਬੁਰਾ ਹਾਲ ਹੋ ਜਾਂਦਾ over the period of time.
ਹੂੰ ਨਹੀਂ ਨਹੀਂ ਬਿਲਕੁਲ।
That was I've read somewhere. ਆਪ ਦੇਖੋ, ਐ ਕਰੋ, ਹਾਂ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚੋਂ ਇੱਕ ਐਮਪੀ ਪੂਰੇ ਕੈਨੇਡਾ ਵਿੱਚ ਬਰੋਕ ਦਿਖਾ ਦਿਓ।
ਆਪਾਂ ਪਿੱਛੇ ਭਾਈ ਨਿਊਜ਼, ਹਾਂਜੀ ਹਾਂਜੀ ਇੱਕ ਆਪਾਂ ਪਿੱਛੇ ਨਿਊਜ਼ ਵੀ ਕਾਫੀ ਉਹ ਹਾਈਲਾਈਟ ਹੋਈ ਸੀ, ਕਿੱਥੋਂ ਦੇ ਸੀਗੇ ਉਹ, ਮੇਅਰ ਸੀ ਮੇਰੇ ਖਿਆਲ ਪੁਰਾਣੇ ਜਾਂ ਕਾਉਂਸਲਰ ਸੀਗੇ ਇੱਧਰ ਕਿਚਨਰ ਵਾਟਰਲੂ ਕੈਂਬਰਿਜ ਏਰੀਆ ਵੱਲੋਂ।
ਹੂੰ
ਉਹ ਹੀ ਵਾਸ ਹੋਮਲੈਸ, ਉਹਦੇ ਕੋਲ ਘਰ ਜੋਗੇ
ਹੂੰ
ਯੈਸ, ਹਾਂ ਹਾਂਜੀ ਹਾਂਜੀ
ਪੈਸੇ ਨਹੀਂ ਬਚੇ ਸੀਗੇ, and he served as the mayor or councillor for so long in in the city. Can you believe it?
And I think ਜਿਹੜੇ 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 ਕਾਉਂਸਲਰ ਲੈਵਲ ਦੇ ਉੱਤੇ ਹੁੰਦੇ ਨੇ ਜਾਂ ਜਿਹੜੇ ਆਹ ਕੋਈ ਵੀ ਪੋਜੀਸ਼ਨ ਦੇ ਉੱਤੇ, ਇੰਨੀ ਹਾਈ ਜ਼ਿਆਦਾ ਪੇ ਨਹੀਂ ਹੁੰਦੀ ਉਹਨਾਂ ਦੀ।
ਹਾਂਜੀ
ਹੂੰ
ਸੋ ਜਿਹੜਾ ਜਿਹੜਾ ਬੈਨੀਫਿਟ ਹੈਗਾ ਵਾ।
ਭਾਜੀ, ਭਾਈ ਜੀ, ਮੈਂ ਸਿੰਪਲ ਗੱਲ ਕਰ ਰਿਹਾ, ਮੈਂ ਬੈਨੀਫਿਟ ਤੁਹਾਡੀ, ਤੁਸੀਂ ਬੈਨੀਫਿਟ ਛੱਡੋ, ਇਹਨੂੰ ਛੱਡ ਦਿਓ ਇੱਕ ਮਿੰਟ ਲਈ।
ਹੂੰ ਹੂੰ
ਐ ਕਰੋ, ਕਿਸੇ city, you pick the city, ਉਹਨਾਂ ਦਾ, any city in Ontario, any city in Canada, you pick it up,
ਹੂੰ
ਹੂੰ
ਉਹਨਾਂ ਦਾ ਕੋਈ ਕੰਟਰੈਕਟ ਪਬਲਿਕਲੀ ਪਬਲਿਸ਼ ਦਿਖਾ ਦਿਓ ਜਿਹਦੇ ਤੁਸੀਂ ਬਿਡ ਕਰ ਸਕਦੇ ਹੋ।
ਹੂੰ ਯਾ
ਯਾ
ਪਬਲਿਕਲੀ ਆਊਟ ਦਿਖਾ ਦਿਓ ਜਿਹਦੇ ਉੱਤੇ ਤੁਸੀਂ ਬਿਡ ਕਰ ਸਕਦੇ ਹੋ। ਤੁਸੀਂ ਕੰਟਰੈਕਟਰ ਤੋਂ ਸਬ ਕੰਟਰੈਕਟਰ ਹੋ ਸਕਦੇ ਹੋ, ਉਸ ਤੋਂ ਥੱਲੇ ਸਬ ਕੰਟਰੈਕਟ।
ਹੂੰ
ਮੈਨੂੰ ਇੰਨਾ ਪਤਾ ਜੀ, ਬਰੈਂਪਟਨ ਦੇ ਵਿੱਚ ਚਾਰ ਜ਼ੋਨਸ ਨੇ, ਇਹਨਾਂ ਨੇ ਨਾਰਥ ਈਸਟ ਸੈਂਟਰ ਪੰਜ ਕਰਤੀਆਂ ਹੁਣ।
ਹੂੰ ਹੂੰ
ਪੰਜ ਦੇ ਵਿੱਚ ਇਹਨੇ ਸਨੋ ਰਿਮੂਵਲ ਦਾ ਕੰਟਰੈਕਟ ਦਿੰਦੇ ਆ ਜੀ। ਪਹਿਲਾਂ ਉਹਨੂੰ ਇੱਕ ਕੰਟਰੈਕਟ ਕੰਟਰੈਕਟਰ ਲੈਂਦਾ,
ਹੂੰ
ਹੂੰ
ਠੀਕ ਹੈ ਜੀ। ਉਹ ਤੋਂ ਬਾਅਦ ਉਹ ਸਪਲਿਟ ਹੁੰਦਾ ਪੰਜ ਦੇ ਵਿੱਚ।
ਹੂੰ
ਉਹ ਤੋਂ ਬਾਅਦ ਸਪਲਿਟ ਹੁੰਦਾ ਜੀ ਪੰਜ ਤੋਂ ਬਾਅਦ ਅੱਗੇ, ਉਹ ਵੀ ਬੰਦਾ ਨਹੀਂ ਕੰਮ ਕਰਦਾ। ਉਹ ਤੋਂ ਬਾਅਦ ਵੀ ਉਹ ਸਪਲਿਟ ਕਰਦਾ ਸਟਰੀਟ ਵਾਈਜ਼ ਜ਼ੋਨਿੰਗ ਕਰਕੇ।
ਹੂੰ ਹੂੰ
ਹੂੰ
ਤੇ ਐਕਚੁਅਲ ਵਰਕਰ ਤੇ ਉਹਨੂੰ ਵੀ ਕੋਈ ਬੰਦੇ ਨੂੰ ਜਿਹਨੂੰ ਸਪਲਿਟ ਕਰਕੇ ਏਰੀਆ ਮਿਲਿਆ, ਜੇ ਉਹਨੂੰ ਵੀ ਕੋਈ ਲੋਕਲ ਕੰਟਰੈਕਟਰ ਮਿਲ ਜਾਂਦਾ, ਉਹਦੇ ਕੋਲੇ ਕੰਮ ਆਉਂਦਾ। ਜਿਹੜਾ ਐਕਚੁਅਲ ਚ ਕੰਟਰੈਕਟ ਲੈਂਦਾ, ਉਹ ਕੰਮ ਨਹੀਂ ਕਰਦਾ।
ਹੂੰ
ਜੀ
ਸੇਮ ਸੇਮ ਵਿਦ ਦੀ ਤੁਹਾਡਾ grass cutting, same with the snow removal, same with your any kind of contract. Even ਕਿ ਜੇ ਤੁਹਾਡੀ ਕੰਸਟਰਕਸ਼ਨ ਦਾ ਵੀ ਕੰਟਰੈਕਟ ਹੈ ਨਾ, ਤੁਸੀਂ ਬਿਡ ਹੀ ਨਹੀਂ ਕਰ ਸਕਦੇ।
ਹੂੰ।
ਅੱਛਾ, ਉਹ ਉਹ- ਉਹਦੀ ਉਹਦੀ ਅਕਾਊਂਟੇਬਿਲਟੀ ਵੀ ਨਹੀਂ ਹੁੰਦੀ।
ਤੁਹਾਨੂੰ
ਮੈਂ ਅਹ, ਤੁਸੀਂ ਨਾ ਦੋ ਤਿੰਨ ਏਰੀਏ ਨੇ ਬਰੈਂਪਟਨ ਦੇ ਵਿੱਚ ਜਿੱਥੇ ਕਿ ਬਾਈਕ ਲੇਨਸ ਐਡ ਕੀਤੀਆਂ ਗਈਆਂ ਨੇ, ਔਰ ਉੱਥੇ ਮਿਲੀਅਨਸ ਆਫ ਡਾਲਰ ਉਹਨਾਂ ਏਰੀਆਜ਼ ਦੇ ਵਿੱਚ ਉਹਨਾਂ ਅਹ, ਆਪਣਾ ਕੰਪਨੀਆਂ ਨੇ ਉਹਨਾਂ ਨੂੰ ਬਿੱਲ ਕੀਤਾ ਵਾ, ਔਰ ਮੈਂ ਉੱਥੇ ਸ਼ਾਇਦ ਮੈਨੂੰ ਲੱਗਦਾ ਰੇਅਰਲੀ ਕੋਈ ਦੇਖਦਾ ਹੈਗਾ ਵਾ ਜਿਹੜੇ ਕਿ you know ਉਹਨਾਂ ਬਾਈਕ ਲੇਨਸ ਨੂੰ ਯੂਜ਼ ਕਰਦੇ ਆ।
ਯੂਜ਼ ਕਰਦੇ ਆ ਉਹ ਭਾਈ,
ਉਹਦੇ ਨਾਲ ਸੋ ਇੰਨੀ
ਭਾਜੀ
ਉਲਟਾ ਆਪਣਾ ਟ੍ਰੈਫਿਕ ਇੰਨਾ ਡਿਸਟਰਬ ਹੋ ਗਿਆ ਉਹਦੇ ਨਾਲ ਯਾਰ।
ਇੰਨੀ ਜ਼ਿਆਦਾ ਪੂਅਰ ਪਲੈਨਿੰਗ ਇਸ ਟਾਈਮ ਦੇ ਉੱਤੇ ਹੈਗੀ ਆ।
ਹੂੰ
I don't know ਕਿਹੜੀਆਂ ਮੀਟਿੰਗਾਂ ਦੇ ਵਿੱਚ ਬਹਿ ਕੇ ਇਹ ਪਲੈਨਿੰਗ ਬਣਦੀ ਆ, ਅਹ ਕਿੱਥੋਂ ਇਹ ਇਹ ਮੈਂਡੇਟਸ ਆਉਂਦੇ ਨੇ। ਅਹ, ਅਹ ਤੁਸੀਂ ਸਕੂਲ ਕੈਮਰੇਜ਼ ਦੀ ਗੱਲ ਆਈ ਆ, ਕੈਮਰੇਜ਼ ਤਾਂ ਐ ਲਾ ਦਿੱਤੇ ਵੀ ਜਿੱਥੇ ਕਿਤੇ ਉਹਨਾਂ ਨੂੰ ਲੱਗਦਾ ਵਾ ਵੀ ਜ਼ਿਆਦੇ ਰੈਜ਼ੀਡੈਂਸ਼ੀਅਲ ਜਾਂ ਜ਼ਿਆਦੇ ਇੱਕ ਹਾਊਸ ਹੋਲਡ ਤੋਂ ਮੇਨ ਸਟਰੀਟ ਤੱਕ ਜ਼ਿਆਦਾ ਟ੍ਰੈਫਿਕ ਹੈਗਾ ਨਾ, ਉੱਥੇ ਉੱਥੇ ਕੈਮਰਾ ਠੋਕੋ।
ਜੀ। ਚਲੋ ਪੈਸੇ ਬਣਾਓ।
And they did find them deliberate spots, ਉਹਨਾਂ ਨੇ ਲੱਭੇ ਨੇ, ਸਕੂਲ ਦੇ ਆਲੇ ਦੁਆਲੇ ਲੱਭੇ ਨੇ।
ਹੂੰ
ਅੱਛਾ, ਇੱਕ ਦੋ ਮਿਸ ਵੀ ਕਰ ਗਏ ਉਹ।
ਹੂੰ ਹੂੰ
ਅਹ ਤੁਸੀਂ ਡਾਊਨਟਾਊਨ ਦੇ ਜਮਾ ਏਰੀਆ ਦੇ ਵਿੱਚ ਇੱਕ ਸਕੂਲ ਆ, ਔਰ ਉਹ ਸਕੂਲ ਸਿਚੁਏਟਡ ਵੀ ਐ ਆ ਵੀ ਸਕੂਲ ਇੱਕ ਸਾਈਡ ਦੇ ਉੱਤੇ ਆ ਤੇ ਸਕੂਲ ਦੀ ਜਿਹੜੀ, ਨਹੀਂ ਨਹੀਂ ਸਕੂਲ ਦੀ ਜਿਹੜੀ ਪਾਰਕ ਆ ਉਹ ਉਹਦੇ ਆਪੋਜ਼ਿਟ ਆ, ਉਹ ਵਿਚਾਲੇ ਰੋਡ ਬਣਦਾ, ਨੋ ਕੈਮਰਾ, ਉਥੋਂ ਮਿਸ ਹੀ ਕਰ ਗਏ ਉਹ।
ਹੂੰ ਪਿੱਛੇ ਚਰਚ ਆ ਕੁਛ ਨਾ ਉਹਦੇ ਤੇ। ਹਾਂ, ਓਕੇ ਓਕੇ।
ਸੋ ਸਮਟਾਈਮਸ ਜਿਹੜਾ ਕੈਸ਼ ਕਈ ਥਾਵਾਂ ਦੋ ਦੋ ਤੇ ਤਿੰਨ ਤਿੰਨ ਲਾਏ ਪਏ ਨੇ।
ਕਈ ਥਾਵਾਂ ਤੇ ਦੋ ਦੋ ਲਾਏ ਪਏ ਭਾਜੀ, ਬੰਦਾ ਕਹਿੰਦਾ ਇੱਕ ਚਲੋ ਬਚ ਗਏ ਯਾਰ ਇੱਕ ਤੋਂ, ਹਨਾ, ਮਾੜੀ ਰੇਸ ਵੱਧਦੀ ਹੈ ਜਾਨੂੰ ਇੱਕ ਦੂਜਾ ਲੱਗਿਆ ਹੁੰਦਾ ਉੱਥੇ ਧਰ ਲੈਂਦੇ ਜਦੀ।
ਭਾਈ ਜੀ, ਤੁਸੀਂ ਨਾ ਤੁਸੀਂ ਨਾ ਸਿਟੀ ਆਫ ਬ੍ਰੈਂਪਟਨ ਨੂੰ ਈਮੇਲ ਕਰ ਦਿਓ।
ਹੂੰ
ਹੂੰ
ਮਤਲਬ ਪਹਿਲਾਂ ਬਹੁਤ ਲੋਕਾਂ ਨੇ ਕੀਤੀਆਂ, ਸਿਟੀ ਆਫ ਬ੍ਰੈਂਪਟਨ ਈਮੇਲ ਕਰ ਦਿਓ ਕਿ ਇਹ ਪੁੱਛਣ ਲਈ ਵੀ ਕੈਮਰਾਸ ਜਿਹੜੇ ਤੁਸੀਂ ਇੰਸਟਾਲ ਕੀਤੇ, ਇਹਨਾਂ ਦਾ ਕੰਟਰੈਕਟ ਕਦੋਂ ਆਊਟ ਕੀਤਾ ਸੀ, ਕਿਹਨੇ ਕਿਹਨੇ ਬਿਡ ਕੀਤਾ ਸੀ, what was the lowest bid.
ਹੂੰ ਹੂੰ
The email you get from the city clerk is, "We are overburdened
ਹੂੰ
ਹੂੰ
ਹੂੰ ਐਗਜ਼ੈਕਟਲੀ। ਉਹ ਉਹ ਇਹ ਆਪਣੀ ਕਿਹੜੀ ਹੁੰਦੀ ਆ ਉਹ email ਆਪਾਂ ਜਿਹੜੀ already automated reply ਯਾ
and we we will process your request according to the time available." ਤੇ ਇਹ ਈਮੇਲ ਮੈਂ ਤੁਹਾਨੂੰ ਜਨਵਰੀ ਫਰਵਰੀ ਦੀ ਦੱਸ ਰਿਹਾ।
ਹੂੰ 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 ਆਪਾਂ
ਉਹ ਵੀ ਉਹ ਵੀ ਭਾਜੀ ਆਟੋਮੇਟਡ ਰਿਪਲਾਈ ਸੀਗੀ ਉਹ ਵੀ ਕਿਸੇ ਨੇ ਨਹੀਂ ਲਿਖੀ ਸੀ, ਉਹ ਸਿਸਟਮ ਨੇ ਭੇਜਤੀ ਉਹ।
ਮਤਲਬ ਵੀ ਦੂਜੀ ਗੱਲ ਦੂਜੀ ਗੱਲ ਆਪਾਂ ਕਰੇ ਭਾਈ ਜੀ, ਜਿਹੜੀਆਂ ਆਪਾਂ ਕਹਿੰਦੇ ਪੋਲੀਟੀਸ਼ੀਅਨ ਕਰਪਟ ਹੋ ਗਏ,
ਹਾਂ।
ਹੂੰ
ਹੂੰ
ਪੋਲੀਟੀਸ਼ੀਅਨ ਕਰਪਟ ਨਹੀਂ ਹੋ ਗਏ ਜੀ, ਪੋਲੀਟੀਸ਼ੀਅਨ ਆਪਾਂ ਕਰਪਟ ਕਰਤੇ।
ਹੂੰ
ਉਹਦੇ ਤਿੰਨ ਰੀਜ਼ਨ ਨੇ, ਤਿੰਨ ਰੀਜ਼ਨ ਨੇ ਜਿਹੜੇ ਮੇਰੇ ਅਕੋਰਡਿੰਗ ਹੈ।
ਹੂੰ
ਪਹਿਲੀ ਦੀ ਨੋਮੀਨੇਸ਼ਨ ਜਿੱਤਣ ਲਈ ਜਿੰਨਾ ਪੈਸਾ ਖਰਚ ਹੁੰਦਾ ਹੈ, ਇਲੈਕਸ਼ਨ ਜਿੱਤਣ ਲਈ ਜਿੰਨਾ ਪੈਸਾ ਖਰਚ ਹੁੰਦਾ ਹੈ,
ਹੂੰ
ਹੂੰ
ਠੀਕ ਹੈ, ਉਸ ਤੋਂ ਬਾਅਦ ਇਲੈਕਸ਼ਨ ਜਿੱਤਣ ਤੋਂ ਬਾਅਦ ਉਸ ਕਨਸਟੀਚੁਐਂਸੀ ਨੂੰ ਮੇਨਟੇਨ ਕਰਨ ਲਈ ਜਿੰਨਾ ਪੈਸਾ ਖਰਚ ਹੁੰਦਾ ਹੈ,
ਹੂੰ
ਉਹਨਾਂ ਨੇ ਕਿਤੋਂ ਤੋਂ ਲਿਆਉਣਾ ਜੀ? ਪੱਲਿਓਂ ਖਰਚ ਕੇ ਸੇਵਾ ਕਰਨ ਦੇ ਭਾਵ ਕਿਤੇ ਦੀ ਨਹੀਂ, ਕਿਸੇ ਦੀ ਵੀ ਨਹੀਂ ਹੈਗੀ।
ਹੂੰ
We select politicians on the base that they are educated, they have done this good in their own field, we, they will do something better of the country. ਠੀਕ ਹੈ, better of the better of the country.
ਜੀ।
ਤੇ ਬਾਈ ਜੀ, ਉਹ ਇੰਨੇ ਜ਼ਿਆਦਾ ਕੁਆਲੀਫਾਈਡ ਹੋਣ ਨਾ ਜੀ, ਮਤਲਬ ਉਸ ਲੈਵਲ ਤੇ ਹੋਣ, ਉਹਨਾਂ ਨੂੰ ਉਹ ਕਾਰਪੋਰੇਸ਼ਨਾਂ ਹੀ ਨਹੀਂ ਛੱਡਦੀਆਂ। They give them so much money, so much money ਵੀ ਆਪਣੀ ਸੋਚ ਤੋਂ ਵੀ ਬਾਹਰ ਹੈ, ਇੰਨੇ ਪੈਸੇ ਦਿੱਤੇ ਦੇ ਦਿੱਤੇ ਜਾਂਦੇ ਆ।
ਹੂੰ
ਜਦੋਂ ਉਹਨਾਂ ਨੂੰ ਲੱਗਦਾ ਵੀ ਹੁਣ ਇੱਥੇ ਸਾਨੂੰ ਇੰਨੇ ਪੈਸੇ ਨਹੀਂ ਬਣ ਸਕਦੇ, then they jump ships and come into politics and
ਸਹੀ ਗੱਲ ਆ।
ਅੱਛਾ, ਜਦੋਂ ਜਦੋਂ ਇਹੋ ਜਿਹੀਆਂ ਚੀਜ਼ਾਂ ਡਿਸਕਵਰ ਹੁੰਦੀਆਂ, ਹੁਣ ਆਪਾਂ ਬਿਲਡਿੰਗ ਦੀ ਗੱਲ ਅ, ਜੋ ਜੋ ਕਿ ਆਪਾਂ ਅੱਜ ਥੋੜੀ ਜਿਹੀ ਹਾਈਲਾਈਟ ਵੀ ਵੱਖਰੇ ਵੱਖਰੇ ਅਦਾਰਿਆਂ ਤੋਂ ਹੋਈ ਆ, ਟੋਰਾਂਟੋ ਸਟਾਰ ਕੰਨੀਓਂ ਰਿਪੋਰਟ ਕੀਤੀ ਗਈ ਸੀਗੀ, ਬਟ ਇੱਕ ਇੱਕ ਸੋਰਸ ਤੋਂ ਉਹ ਕਹਿੰਦੇ ਜਦੋਂ ਕਾਉਂਸਲ ਨੇ ਵੋਟ ਕੀਤਾ ਇਹਦੇ ਵਿੱਚੋਂ ਇਹਦੇ ਵਿੱਚੋਂ ਤੇ ਉਹ ਕਾਉਂਸਲ ਦੀ ਜਿਹੜੀ ਵੋਟ ਸੀਗੀ ਉਹ ਗਿਆਰਾਂ ਟੂ ਜ਼ੀਰੋ ਸੀਗੀ, ਬਟ ਡਿਸਪਾਈਟ that ਉਹ ਡੀਲ ਗੋ ਥਰੂ ਹੁੰਦਾ ਵਾ।
parachuted in. ਹਾਂਜੀ ਹਾਂਜੀ
ਅੱਛਾ, ਵਾਹ।
We're reading it, this is uh, you know is it, so ਕਿਵੇਂ ਉਹ ਗੋ ਥਰੂ ਹੋਇਆ, ਕੀ ਉਹਦੇ ਤੇ ਰਹਿ- ਔਰ ਕਈਆਂ mayor push through.
ਹੂੰ ਹੂੰ ਮੇਅਰ ਨੇ ਪੁਸ਼, ਕਹਿੰਦੇ ਮੇਅਰ ਪੁਸ਼ ਥਰੂ, ਹੈ ਨਾ? Yes,
How how true it is, I don't know. This is you know quoted by real <laughs> yeah.
this is quoted by Brampton Bramptonist. Yeah,
So ਕੀ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, how did they get through? ਉਸ ਟਾਈਮ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਸੀਗੀ ਵੀ ਇਸ ਬਿਲਡਿੰਗ ਦਾ ਜਿਹੜਾ ਮੇਨ ਪਰਪਸ ਆ, ਉਹ ਹੋਰ ਕਿਸੇ ਚੀਜ਼ ਦੇ ਵਿੱਚ ਯੂਟਿਲਾਈਜ਼ ਹੋ ਸਕਦਾ ਵਾ, but again, you know that deal goes through.
yes.
ਔਰ it's not the only one. There is there is so much ਜਿਹੜੀ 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 ਵੇਸਟੇਜ ਆ, ਉਹ ਕੁਐਸਚਨ ਤੇ ਆਉਂਦੀ ਆ। ਮੇਬੀ ਸ਼ਾਇਦ ਹਰਪਿੰਦਰ, ਆਪਾਂ ਆਪਦੀ ਇੱਕ ਡੇਲੀ ਲਾਈਫ ਦੇ ਵਿੱਚ, ਆਪਦੀ ਫੈਮਿਲੀ ਦੇ ਵਿੱਚ, ਆਪਦੇ ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਆ, ਜਦੋਂ ਆਹ ਇਹੋ ਜਿਹੇ ਆਰਟੀਕਲਸ ਆ ਜਾਂਦੇ ਨੇ ਜਾਂ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਨੇ, we'll talk about it for little bit.
ਹੂੰ
ਜਿਹੜਾ ਜਿਹੜਾ ਚਾਰ ਸਾਲ ਦਾ ਨਾ, ਜਿਹੜਾ ਪੰਜ ਸਾਲ ਦਾ ਇੱਕ ਗਵਰਨਮੈਂਟ ਚੇਂਜ ਦਾ ਜਾਂ ਵੋਟਾਂ ਵਾਲਾ ਸਕੀਮ ਦਾ ਬਹੁਤ ਵਧੀਆ ਕਿਸੇ ਨੇ ਘੜਿਆ ਵਾ ਇਹ, ਕਿਉਂਕਿ ਅਹ, ਜਦੋਂ ਲੋਕਾਂ ਦਾ ਸ਼- ਤੁਸੀਂ ਵੀ ਦੇਖੋਗੇ, ਜਦੋਂ ਲੋਕਾਂ ਦੀ ਅਟੈਂਸ਼ਨ ਜਿਹੜੀ ਹੋ ਜਾਂਦੀ ਆ, ਉਹ ਉਹ ਡਿਲੂਟ ਹੋ ਜਾਂਦੀ ਆ ਤੇ ਉਹ ਚਾਰ ਪੰਜ ਸਾਲ ਬਾਅਦ, ਦੋ ਸਾਲ ਬਾਅਦ ਲੋਕ ਅਹ, ਲੋਕ ਪ੍ਰੋਮਿਸਸ ਭੁੱਲ ਜਾਂਦੇ ਆ ਆਪਾਂ, ਤੇ ਆਪਾਂ ਇਹੋ ਜਿਹੀਆਂ ਚੀਜ਼ਾਂ ਵੀ ਭੁੱਲ ਜਾਂਦੇ ਆ, and and I think we bring the same people back.
ਹੂੰ ਭੁੱਲ ਜਾਂਦੇ। ਹੂੰ ਯਾ, ਕੁਛ ਇਹਨਾਂ ਨੇ ਗਲੈਮਰਾਈਜ਼ ਬਹੁਤ ਕਰਤਾ ਭਾਜੀ ਇਲੈਕਸ਼ਨਸ ਨੂੰ ਨਾ।
ਹਾਂਜੀ ਬਾਈ ਜੀ, ਇੰਨੀ ਇੰਨੀ ਗੱਲ ਆ ਬਾਈ। ਹਾਂ, ਇਹ- ਹਾਂ ਹਾਂ
ਪਹਿਲਾਂ ਹੁੰਦਾ ਸੀ ਇਫੈਕਟਿਵਲੀ ਕਿਵੇਂ ਹੋਣੇ ਚਾਹੀਦੇ ਆ, ਹੁਣ ਉਹ ਗਲੈਮਰ ਜਿੰਨਾ ਵਧੂਗਾ ਉਨਾ ਬੈਟਰ ਆ।
ਹੂੰ
ਗਲੈਮਰਾਈਜ਼ ਜਿਹਾ ਕਰਤਾ ਸਾਰਾ ਕੁਝ। ਹਾਂਜੀ ਭਾਜੀ, ਤੁਸੀਂ ਅਰਪਿੰਦਰ ਭਾਜੀ, ਤੁਸੀਂ ਦੱਸੋ ਕੀ ਸੋਚਦੇ ਹੋ?
ਬਾਈ ਜੀ, ਇੰਨੀ ਗੱਲ ਹੈ ਜੀ, ਇੰਨੀ ਇੰਨੀ ਗੱਲ ਬਈ ਗਲੈਮਰਾਈਜ਼ ਤਾਂ ਕੀਤਾ because it's parachuting. ਮੇਰਾ ਤਾਂ ਇਹ ਮੰਨਣਾ ਹੈ ਵੀ ਇੱਕ ਫੜਿਆ ਜਾਂਦਾ ਇਲੈਕਸ਼ਨ ਤੋਂ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ ਇੱਕ ਮੁੱਦਾ ਚੱਕਿਆ ਜਾਂਦਾ, ਉਹ ਮੁੱਦੇ ਨੂੰ ਇੰਨੇ ਵਧੀਆ ਤਰੀਕੇ ਨਾਲ ਅਹ, ਕੀ ਤੁਹਾਨੂੰ ਮਤਲਬ ਵੀ ਅਹ, ਜਿਵੇਂ ਕਹਿੰਦਾ ਅਹ, ਡੱਕਾ ਗੁ- ਡ- ਡ- ਗੁੜ ਬਣਾਉਣੇ ਨਾ, ਸਲੇਟੀ ਜੀ ਬਣਦੀ ਆ, ਉਹ ਲਪੇਟ ਕੇ ਤੁਹਾਨੂੰ ਦਿੱਤਾ ਜਾਂਦਾ ਵੀ ਮਿੱਠਾ ਦੇਖ ਤਾਂ ਸਹੀ,
ਹਾਂ। ਹੂੰ ਹੂੰ
ਹੂੰ
ਹੂੰ
ਤੱਤਾ ਵੀ ਹੈ ਤੇ ਮਿੱਠਾ ਵੀ ਹੈ।
ਹੂੰ
ਉਹਨਾਂ ਕੀ ਹੁੰਦਾ, ਜੀਭ ਤੇ ਜੀਭ ਨੂੰ ਸਾੜਾ ਪਾ ਦਿੰਦਾ ਜੀ, ਉਹ ਸਵਾਦ ਦਾ ਪਤਾ ਹੀ ਲੱਗਦਾ ਵੀ ਜੀਭ ਸਾੜ ਰਿਹਾ ਕਿ ਆਪਾਂ ਮਿੱਠਾ ਖਾ ਰਹੇ ਹਾਂ।
ਹੂੰ ਸਹੀ ਗੱਲ ਆ।
ਉਹ ਵਾਲਾ ਹਾਲਤ ਕਰਦੇ ਨੇ, ਉਹ ਗੱਲ ਕਰਦੇ ਨੇ ਜੀ।
ਹੂੰ
ਹੁਣ ਮੈਂ ਜਸਟ ਔਨ this topic ਥੋੜਾ ਜਿਹਾ ਵੱਖਰਾ ਟੌਪਿਕ, ਥੋੜਾ ਮਾੜਾ ਇਹ ਇਹੀ ਟੌਪਿਕ ਦੇ ਵਿੱਚ ਅਟੈਚ ਕਰਨਾ।
ਹਾਂਜੀ।
ਸੀਟੀਵੀ ਨੇ ਇੱਕ ਗੱਲ ਰਿਪੋਰਟ ਕੀਤੀ ਹੈ ਜੀ ਅੱਜ ਦੋ ਹਜ਼ਾਰ ਤੇਈ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਇੱਕ ਸ਼ਿਪਮੈਂਟ ਜਾਂਦੀ ਹੈ ਆਪਣੇ ਕੈਨੇਡਾ ਤੋਂ ਫੈਂਟਨਲ ਦੀ।
ਹੂੰ। ਅੱਛਾ।
ਅੱਛਾ।
Think about it. Think about C T V, you can search it online as well. C T V ਨੇ ਕਿਹਾ ਆਪਣੇ ਕੈਨੇਡਾ ਤੋਂ Vancouver ਬੇਸਡ ਇੱਕ ਕੰਪਨੀ ਹੈ, ਉਹ ਫੈਂਟਨਲ ਭੇਜਦੀ ਹੈ Vancouver beer can ਦੇ ਵਿੱਚ ਪਾ ਕੇ, ਉੱਥੇ ਨਿਊਜ਼ੀਲੈਂਡ ਭੇਜਦੀ ਹੈ ਬੀਅਰ can ਵਿੱਚ ਪਾ ਕੇ।
ਹੂੰ ਹੂੰ
ਉੱਥੇ ਜਾ ਕੇ ਉਹ ਬੀਅਰ can ਆਲੇ ਦੁਆਲੇ, ਮਤਲਬ ਜਿਹੜੇ ਫੈਂਟਨਲ ਵਾਲੇ ਉਹ ਸਾਈਡ ਤੇ ਕਰਨੇ ਹੁੰਦੇ ਆ ਤੇ ਦੂਜੇ ਸਾਈਡ ਤੇ ਕਰਨੇ ਹੁੰਦੇ ਆ। ਉਹ ਗਲਤੀ ਨਾਲ ਇੱਕ ਫੈਂਟਨਲ ਵਾਲਾ can ਉਹ ਕਿਸੇ ਬੰਦੇ ਨੂੰ ਦੇ ਦਿੰਦੇ, ਲਿਕੁਇਡ ਫੈਂਟਨਲ ਲਿਕੁਇਡ ਫਾਰਮ ਦਿੰਦੀ ਹੈ, ਉਹ ਦੇ ਦਿੰਦੇ ਜੀ।
ਅੱਛਾ।
ਉਹ ਮੁੰਡਾ ਪੀ ਲੈਂਦਾ ਤੇ ਉਹ ਮਰ ਜਾਂਦਾ, ਰੌਲਾ ਪੈ ਜਾਂਦੀ, ਹਾਹਾਕਾਰ ਮਚ ਜਾਂਦੀ ਹੈ, because New Zealand ਦੇ ਵਿੱਚ ਹਾਹਾਕਾਰ। ਉਹ ਡਿਸਕਵਰ ਕਰਦੇ ਜੀ ਇਹ ਆਈ ਕਿੱਥੋਂ ਸੀ ਫਲਾਣਾ। ਉਸ ਤੋਂ ਬਾਅਦ ਉੱਥੋਂ ਆਪਣੇ ਇੱਕ ਪੰਜਾਬੀ ਭਰਾ ਵਧੀਆ ਦਾੜਾ ਪ੍ਰਕਾਸ਼ ਕੀਤਾ ਹੋਇਆ, ਐਨ ਫੜਿਆ ਜਾਂਦਾ ਜੀ, ਉਹ 'ਚ ਉਹਨੂੰ ਅਰੈਸਟ ਪੈ ਜਾਂਦੀ ਹੈ।
ਹੂੰ ਹੂੰ ਹੂੰ
ਮੁੜ ਕੇ ਪਤਾ ਲੱਗਦਾ ਜੀ ਇਹ ਜਿਹੜੀ ਫੈਂਟਨਲ ਆ, ਇਹ ਕੈਨੇਡਾ ਤੋਂ ਗਈ ਸੀ Vancouver ਤੋਂ।
ਹੂੰ
ਠੀਕ ਹੈ ਜੀ, Vancouver ਤੋਂ ਗਈ, ਦੇ ਲਿੰਕਡ it because ਇਹਨੇ ਸ਼ਿਪ ਕੀਤੀ ਸੀ। ਉਹ ਹੌਲੀ ਹੌਲੀ ਕਰਦੇ ਕਰਦੇ, ਤੁਹਾਨੂੰ ਪਤਾ ਇੱਕ ਅਮੇਜ਼ਿੰਗ ਗੱਲ ਕੀ ਹੈ? ਨਿਊਜ਼ੀਲੈਂਡ ਪੁਲਿਸ ਦੀ ਰਿਪੀਟਡ ਰਿਕੁਐਸਟ ਤੋਂ ਬਾਅਦ ਵੀ ਅੱਜ ਤੱਕ ਆਰਸੀਐਮਪੀ ਨੇ ਉਹਦੇ ਵਿੱਚ ਕੋਈ ਵੀ ਇਨਵੈਸਟੀਗੇਸ਼ਨ ਨਹੀਂ ਖੋਲੀ।
ਹੂੰ ਹੂੰ and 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 this was on the mainstream C B C ਤੋਂ ਤੁਸੀਂ ਕਹਿੰਦੇ ਰਿਪੋਰਟ ਕੀਤੀ ਗਈ?
ਹਾਂਜੀ, ਸੀਬੀਸੀ ਨੇ ਰਿਪੋਰਟ ਕੀਤੀ ਹੈ ਅਹ ਜਿਹੜੀ ਉਹ ਅਹ, ਮੈਂ ਤੁਹਾਨੂੰ ਟੈਕਸਟ ਕਰ ਦੂੰਗਾ ਰਿਪੋਰਟਰ ਦਾ ਨਾਮ ਵੀ। She is a lady.
ਜੀ।
She said, "I know more than R C M P knows."
ਹੂੰ
And it happens two years ago. ਫਿਰ ਇਸ ਹਿਸਾਬ ਨਾਲ ਤਾਂ ਜਿਹੜਾ ਟਰੰਪ ਸਾਹਿਬ ਬਿਆਨ ਦਿੰਦੇ ਨੇ ਵੀ ਇੱਥੋਂ ਫੈਂਟਨਲ ਦਾ ਗੜ੍ਹ ਜਾਂਦਾ, ਫਿਰ ਤਾਂ ਹੈਗਾ ਜੀ। ਜੇ ਆਪਾਂ ਨਿਊਜ਼ੀਲੈਂਡ ਤੱਕ ਮਾਰ ਕਰ ਸਕਦੇ ਆ, ਅਮਰੀਕਾ ਤਾਂ ਬਹੁਤ ਨੇੜੇ ਆ।
ਯਾ ਸਹੀ ਗੱਲ ਆ।
ਯਾ।